ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਸੰਤ ਬਾਬਾ ਕਰਨੈਲ ਸਿੰਘ ਜੀ ਜੋ ਸੱਚਖੰਡ ਜਾ ਬਰਾਜੇ ਨੇ, ਉਹਨਾਂ ਦੀ ਪਿੰਡ ਟੱਲੇਵਾਲ ਨੂੰ, ਪੂਰੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ, ਕੀ ਕਹੋਗੇ?
ਸੰਤ ਬਾਬਾ ਕਰਨੈਲ ਸਿੰਘ ਜੀ ਜਿੱਥੇ ਉਹ ਮਹਾਨ ਸਾਧੂ ਸੰਤ ਸਨ, ਮਹਾਨ ਜਪੀ ਤਪੀ ਸਨ, ਤਿਆਗੀ ਸਨ, ਵੈਰਾਗੀ ਸਨ, ਉੱਥੇ ਉਹ ਬਹੁਤ ਵੱਡੇ ਵਿੱਦਿਆ ਦੇ ਦਾਨੀ ਸਨ। ਲੰਗਰਾਂ ਦੀ ਸੇਵਾ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਰਾਮ ਗੁਰੂ ਰਾਮਦਾਸ ਜੀ ਨੂੰ ਚਲਾਈ ਹੋਈ ਪ੍ਰਥਾ ਜਿਹੜੀ ਹੈਗੀ ਆ ਲੰਗਰਾਂ ਦੀ, ਉਹਨਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਸਨ ਉਹ। ਉਹਨਾਂ ਦਾ ਇਸ ਇਲਾਕੇ ਨੂੰ, ਇਕੱਲੇ ਇਲਾਕੇ ਨੂੰ ਨਹੀਂ, ਪੂਰੇ ਪੰਜਾਬ ਨੂੰ, ਪੂਰੀ ਮਨੁੱਖਤਾ ਨੂੰ ਬਹੁਤ ਵੱਡੀ ਦੇਣ ਸੀ ਉਹਨਾਂ ਦੀ। ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਜਿਹੜਾ ਇਲਾਕੇ ਨੂੰ, ਪੂਰੇ ਪੂਰੀ ਮਨੁੱਖਤਾ ਨੂੰ, ਇੱਥੋਂ ਦੀ ਜਨਤਾ ਨੂੰ ਬਹੁਤ ਵੱਡਾ ਘਾਟਾ ਪਿਆ ਗਾ ਤੇ ਜੋ ਨਾ ਪੂਰਿਆ ਹੋਣ ਵਾਲਾ ਗਾ। ਪਰ ਕੁਦਰਤ ਦਾ ਇੱਕ ਨਿਯਮ ਹੈਗਾ ਕਿ ਜੋ ਮਨੁੱਖ ਇਸ ਧਰਤੀ ਦੇ ਉੱਤੇ, ਜੋ ਵੀ ਮਹਾਂਪੁਰਸ਼, ਜੋ ਵੀ ਚੀਜ਼ ਇੱਥੇ ਪੈਦਾ ਹੁੰਦੀ ਹੈ, ਉਹਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੁੰਦਾ ਗਾ। ਉਸੇ ਹੀ ਮਹਾਂਵਾਕਾਂ ਅਨੁਸਾਰ ਇਹ ਬਾਬਾ ਜੀ ਵੀ ਸਾਥੋਂ ਵਿਛੜ ਗਏ ਨੇ, ਸੱਚਖੰਡ ਜਾ ਬਿਰਾਜੇ ਨੇ। ਸੋ ਇਲਾਕੇ ਨੂੰ ਤਾਂ ਬਹੁਤ ਵੱਡੀ ਘਾਟ ਹੈਗੀ ਹੈਗੀ ਹੈ ਇਹ, ਤੇ ਪੂਰੇ ਜਿਹੜੀ ਮਨੁੱਖਤਾ ਨੂੰ ਬਹੁਤ ਵੱਡੀ ਘਾਟ ਹੈ।
ਹੂੰ
ਤੇ ਜੇ ਮੈਂ ਗੱਲ ਕਰਾਂ ਵਿੱਦਿਆ ਦੇ ਖੇਤਰ ਦੇ ਵਿੱਚ, ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਉਹਨਾਂ ਦਾ। ਸਾਡਾ ਪਿੰਡ ਤੇ ਸਾਡਾ ਇਲਾਕਾ ਇੱਕ ਪਛੜਿਆ ਹੋਇਆ ਵਿੱਦਿਆ ਦੇ ਪੱਖੋਂ ਖੇਤਰ ਸੀਗਾ, ਜਿਹਦੇ ਵਿੱਚ ਜਦੋਂ ਇਹ ਇਸ ਗੱਦੀ ਤੇ ਬਿਰਾਜਮਾਨ ਹੋਏ ਸੰਤ ਬਾਬਾ ਲਾਲ ਸਿੰਘ ਜੀ ਦੀ ਸੱਚਖੰਡ ਬਿਰਾਜਣ ਤੋਂ ਬਾਅਦ, ਇਹਨਾਂ ਨੇ ਅਕੈਡਮੀ ਨੂੰ ਅਕੈਡਮੀ ਦੇ ਰੂਪ ਦੇ ਵਿੱਚ ਇੱਕ ਵਿੱਦਿਆ ਸੰਸਥਾ ਇੱਥੇ ਲਿਆਂਦੀ, ਜਿਹੜੀ ਪਹਿਲਾਂ ਪਹਿਲਾਂ ਬੜੂ ਸਾਹਿਬ ਵਾਲੇ ਸੰਤਾਂ ਨਾਲ, ਮਤਲਬ ਬੜੂ ਸਾਹਿਬ ਟਰੱਸਟ ਨਾਲ ਮਤਲਬ ਹੈਗੀ ਸੀਗੀ, ਪਰ ਹੁਣ ਆਪਣੇ ਪੱਧਰ ਦੇ ਉੱਤੇ ਸੰਸਥਾ ਨੂੰ ਅੱਗੇ ਤੋਰਨ ਦੇ ਲਈ ਬਹੁਤ ਵੱਡੇ ਉਪਰਾਲੇ ਕੀਤੇ ਗਏ, ਬਹੁਤ ਵੱਡੀ ਬਿਲਡਿੰਗ ਉਸਾਰੀ ਗਈ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਬੱਚੇ ਪੈ ਪੜ੍ਹਦੇ ਨੇ, ਉਹ ਵੀ ਬਹੁਤ ਹੀ ਨਿਗੂਣੀਆਂ ਫੀਸਾਂ ਦੇ ਉੱਤੇ ਪੜ੍ਹਦੇ ਨੇ। ਮੈਨੂੰ ਨਹੀਂ ਲੱਗਦਾ ਅੱਜ ਦੇ ਇਸ ਯੁੱਗ ਦੇ ਵਿੱਚ ਕੋਈ ਆਮ ਵਿਅਕਤੀ ਜਿਹੜਾ ਹੁੰਦਾ ਗਾ, ਆਮ ਗਰੀਬ ਘਰ ਦਾ ਬੱਚਾ ਕੋਈ ਵਧੀਆ ਵਿੱਦਿਆ ਲੈ ਸਕਦਾ ਗਾ। ਪਰ ਸਾਨੂੰ ਮਾਣ ਆ ਇਸ ਗੱਲ ਦਾ ਕਿ ਬਾਬਾ ਜੀ ਨੇ ਇਸ ਗੱਲ ਦੇ ਵਿੱਚ ਉਚੇਚਾ ਧਿਆਨ ਦੇ ਕੇ ਗਰੀਬ ਬੱਚਿਆਂ ਦੇ ਲਈ ਤੇ ਇੱਕ ਆਮ ਲੋਕਾਂ ਦੇ ਘਰਾਂ ਦੇ ਬੱਚਿਆਂ ਲਈ, ਇਸ ਪਛੜੇ ਇਲਾਕੇ ਦੇ ਬੱਚਿਆਂ ਦੇ ਲਈ ਇੱਕ ਅਕੈਡਮੀ ਖੋਲ੍ਹ ਕੇ, ਉਹ ਵੀ ਪੂਰੀ ਬੀਐਡ ਤੱਕ, ਬੀਏ ਤੱਕ, ਸੀ ਬੀ ਐਸ ਪੈਟਰਨ ਹੋ ਗਿਆ, ਚਾਹੇ ਉਹ ਪੰਜਾਬ ਸਕੂਲ ਐਜੂਕੇਸ਼ਨ ਦਾ ਪੈਟਰਨ ਹੋਇਆ, ਦੋਨੇ ਪੈਟਰਨਾਂ ਦੇ ਵਿੱਚ ਇਹ ਵਿੱਦਿਆ ਜਿਹੜੀ ਦੇਣ ਦਾ ਇੱਕ ਮਹਾਨ ਜਿਹੜਾ ਹੈਗਾ ਕਾਰਜ ਆ ਉਹਨਾਂ ਨੇ ਮਤਲਬ ਆਰੰਭਿਆ ਗਾ।
ਹੂੰ
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਭੁਪਿੰਦਰ ਸਿੰਘ ਜੀ ਜੋ ਮੁੱਖ ਸੇਵਾਦਾਰ ਨੇ, ਜਿਨ੍ਹਾਂ ਨੂੰ ਆਪ ਆਪਣੇ ਹੱਥੀਂ ਮਤਲਬ ਉਹ ਗੱਦੀ ਤੇ ਬਿਠਾ ਕੇ ਗਏ ਨੇ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਜ ਨੂੰ ਪੂਰਾ ਕਰ ਦੇਣਗੇ। ਦੋਨੇ ਪੰਚਾਇਤਾਂ ਵੱਲੋਂ, ਟੱਲੇਵਾਲ ਪੰਚਾਇਤ ਪਿੰਡ ਟੱਲੇਵਾਲ, ਗ੍ਰਾਮ ਪੰਚਾਇਤ ਟੱਲੇਵਾਲ ਖੁਰਦ ਵੱਲੋਂ ਬਾਬਾ ਜੀ ਨੂੰ ਪਹਿਲਾਂ ਵੀ ਪੂਰਾ ਸਹਿਯੋਗ ਰਿਹਾ ਹੈਗਾ। ਪਹਿਲਾਂ ਵੀ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਮਤਲਬ ਬੈਠ ਕੇ ਇਹ ਗੱਲ ਅਰਦਾਸਾਂ ਕਰਦੇ ਰਹੇ ਹਾਂ ਕਿ ਵੀ ਇਹ ਗੱਲ ਅੱਗੇ ਵਧੇ, ਤੇ ਹੁਣ ਵੀ ਅਸੀਂ ਜਿਹੜੇ ਬਾਬਾ ਭੁਪਿੰਦਰ ਸਿੰਘ ਜੀ ਨੇ ਉਹਨਾਂ ਨੂੰ ਮਤਲਬ ਆਉਣ ਵਾਲੇ ਸਮੇਂ 'ਚ ਪੂਰਾ ਸਹਿਯੋਗ ਦਿੰਦੇ ਰਹਾਂਗੇ।
ਜੀ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਤਾਂ ਬਾਬਾ ਜੀ ਜਿਹੜੀ ਅੰਤਿਮ ਅਰਦਾਸ ਹੈ ਤਾਂ ਉਹ ਕਿਸ ਦਿਨ ਹੋਣੀ ਹੈ ਜੀ?
ਬਾਬਾ ਜੀ ਦੀ ਅੰਤਮ ਅਰਦਾਸ ਸੱਤ ਤਰੀਕ ਨੂੰ, ਦਿਨ ਮੰਗਲਵਾਰ, ਸੱਤ ਅਕਤੂਬਰ ਦਿਨ ਮੰਗਲਵਾਰ ਨੂੰ ਸਵੇਰੇ ਦਸ ਵਜੇ ਤੋਂ ਜਿਹੜੀ ਸ਼ੁਰੂ ਹੋ ਕੇ, ਹਾਂ ਕੱਲ੍ਹ ਨੂੰ, ਤੇ ਦੋ ਵਜੇ ਤੱਕ ਜਿਹੜੇ ਗੁਰਮਤਿ ਜਿਹੜੇ ਹੈਗੇ ਆ, ਗੁਰਮਤਿ ਅਰਦਾਸ ਸਮਾਗਮ ਜਿਹੜੇ ਹੋਣਗੇ ਉਹ ਹੋਣਗੇ।
ਜਾਣੀ ਕਿ ਕੱਲ੍ਹ ਕਹਿ ਸਕਦੇ ਜੀ।
ਤੇ ਸਾਰੀਆਂ ਸਮੂਹ ਸੰਗਤਾਂ ਨੂੰ, ਇਲਾਕੇ ਦੀ ਨਹੀਂ ਦੁਨੀਆ ਭਰ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਨਾਲ ਦੀ ਨਾਲ ਅਸੀਂ ਤੁਹਾਡੇ ਚੈਨਲ ਦਾ ਵੀ ਬਹੁਤ ਵੱਡਾ ਮਤਲਬ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀਆਂ ਇਹਨਾਂ ਮਤਲਬ ਸਾਡੇ ਇਸ ਚੈਨਲ ਰਾਹੀਂ ਸਾਡੀਆਂ ਗੱਲਾਂ ਨੂੰ, ਇਹ ਬਾਬਾ ਜੀ ਦੀ ਜੀਵਨੀ ਨੂੰ, ਬਾਬਾ ਜੀ ਦੇ ਕਾਰਜਾਂ ਨੂੰ ਅੱਗੇ ਤੋਰਨ ਦੇ ਲਈ, ਅੱਗੇ ਵਧਾਉਣ ਦੇ ਲਈ ਉਹਨਾਂ ਦਾ ਜਿਹੜਾ ਹੈਗਾ ਇਹ ਤੁਸੀਂ ਲੋਕਾਂ ਤੱਕ ਲੈ ਕੇ ਜਾ ਰਹੇ ਹੋ। ਤੁਹਾਡੇ ਚੈਨਲ ਦਾ ਵੀ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ।